ਪ੍ਰਚਾਰ ਕਰ ਰਿਹਾ ਹੈ, ਯੂਥ ਵੀ ਕਾਫੀ ਤੁਹਾਡੇ ਨਾਲ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਰਿਸਪਾਂਸ ਮਿਲਦਾ ਪਿਆ ਹੈ। ਜਿਹੜੀ ਇਲੈਕਸ਼ਨ ਹੋ ਰਹੀ ਹੈ, ਵਾਰਡ ਨੰਬਰ ਅੱਠ ਤੋਂ ਮੈਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜਦਾ ਪਿਆ ਹਾਂ। ਮੇਰਾ ਚੋਣ ਨਿਸ਼ਾਨ ਮੋਬਾਈਲ ਆ ਤੇ ਸਾਰਾ ਵਾਰਡ ਦੇ ਜਿਹੜੇ ਪਰਿਵਾਰ ਆ ਮੇਰੇ ਨਾਲ ਆ, ਤੁਹਾਡੇ ਸਾਹਮਣੇ ਹੀ ਆ, ਸਾਰਾ ਪਰਿਵਾਰ ਆ ਮੇਰਾ ਇਹ। ਮੇਰੇ ਨਾਲ ਜਾ ਕੇ ਪ੍ਰਚਾਰ ਕਰ ਰਹੇ ਆ ਘਰ ਤੋਂ ਘਰ।
ਮੁਕਾਬਲੇ 'ਚ ਕਿਹਨੂੰ ਗਿਣਦੇ ਜੇ ਇਸ ਵਾਰਡ ਤੋਂ?
ਆਪਣੇ ਆਪ ਨੂੰ।
ਹੋਰ ਕਿਵੇਂ ਦੇ ਸਾਰੇ ਵਾਰਡ ਵਾਸੀ ਲਗਾਤਾਰ ਤੁਹਾਡੀ ਚੋਣ ਮੁਹਿੰਮ ਕਿਸ ਤਰ੍ਹਾਂ ਦੇ ਲੋਕ ਚਲਾ ਰਹੇ ਆ, ਕਿਸ ਤਰ੍ਹਾਂ
ਜਿੱਦਾਂ ਜਿੱਦਾਂ ਟਾਈਮ ਕੋਲ ਆ- ਆਉਂਦਾ ਆ ਰਿਹਾ ਵਾ, ਉਦਾਂ ਉਦਾਂ ਇਹਨਾਂ ਦੀ ਮਤਲਬ ਮਨੋਬਲ ਵੀ ਵੱਧਦਾ ਵੱਧਦਾ ਪਿਆ ਵਾ। ਪਲੱਸ ਨਾਲੇ ਘਰ ਘਰ ਜਾ ਕੇ ਮੇਰੇ ਤੋਂ ਪੁੱਛੇ ਬਿਨਾਂ ਹੀ ਲੋਕਾਂ ਨੂੰ ਕਹਿ ਰਹੇ ਆ ਵੋਟਾਂ ਪਾਉਣ ਨੂੰ।
ਜਿੱਤਣ ਤੋਂ ਬਾਅਦ ਕਿਹੜੇ ਕੰਮ ਆ, ਸਾਰੇ ਵਾਰਡ ਵਾਸੀ ਖੜੇ ਨੇ, ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰੋਗੇ ਇਸ ਵਾਰ?
ਸਭ ਤੋਂ ਪਹਿਲਾ ਕੰਮ ਸੀਵ ਸੀਵਰੇਜ ਦਾ ਕੀਤਾ ਜਾਊਗਾ ਤੇ ਨਾਲ ਲਾਈਟਾਂ ਦਾ ਕੰਮ ਕਰਵਾਇਆ ਜਾਊਗਾ ਕਿ ਸਾਰਾ ਵਾਰਡ ਹੀ ਬੰਦ ਹੈ। ਤੁਸੀਂ ਰਾਤ ਨੂੰ ਚੈੱਕ ਕਰਿਓ ਅੱਜ ਭਾਵੇਂ, ਸਾਰਾ ਵਾਰਡ ਬੰਦ ਹੈ ਤੇ ਪਹਿਲਾ ਕੰਮ ਸੋਮਵਾਰ ਤੋਂ ਬੁੱਧਵਾਰ ਤੱਕ ਸਾਰੇ ਵਾਰਡ ਦੀਆਂ ਲਾਈਟਾਂ ਜਗੀਆਂ ਹੋਊਗੀਆਂ।
ਵਾਰਡ ਵਾਸੀਆਂ ਨੂੰ ਕੀ ਅਪੀਲ ਕਰਦੇ?
ਮੈਂ ਉਹੀ ਅਪੀਲ ਕਰਾਂਗਾ ਇਹਨਾਂ ਨੂੰ ਕਿ ਉਸ ਉਮੀਦਵਾਰ ਨੂੰ ਵੋਟ ਪਾਓ ਜਿਹੜਾ ਤੁਹਾਡੇ ਕੰਮ ਆਵੇ, ਤੁਹਾਡੇ ਨਾਲ ਹਰ ਵੇਲੇ ਹਾਜ਼ਰ ਹੋਵੇ।
ਸੰਜੀਵ ਕੁੰਦਰਾ ਜੀ ਜਿੰਦਾਬਾਦ! ਸੰਜੀਵ ਕੁੰਦਰਾ ਜੀ ਜਿੰਦਾਬਾਦ! ਚੋਣ ਨਿਸ਼ਾਨ ਸੰਜੀਵ ਕੁੰਦਰਾ ਜੀ ਜਿੰਦਾਬਾਦ! ਬੋਲੇ ਨਿਹਾਲ।
ਲੰਮੇ ਸਮੇਂ ਤੋਂ ਤੁਸੀਂ ਸੇਵਾ ਕਰਦੇ ਆ ਰਹੇ ਜੋ ਵਾਰਡ ਦੇ ਵਿੱਚ?
ਨੀਅਰ ਅਬਾਊਟ ਇਸ ਵਾਰਡ 'ਚ ਅੱਠ ਸਾਲ ਤੋਂ ਸੇਵਾ ਕਰਦਾ ਆ ਰਿਹਾ ਜੀ।
ਹਾਂਜੀ, ਅਹ ਕੁੰਦਰਾ ਸਾਹਿਬ, ਜਦੋਂ ਤੁਸੀਂ ਘਰ ਘਰ ਜਾ ਰਹੇ ਹੋ, ਲੋਕ ਕਿਹੜੇ ਮੁੱਦੇ ਧਿਆਨ ਦੇ ਵਿੱਚ ਕਰਵਾ ਰਹੇ ਨੇ ਤੁਹਾਡੇ?
ਸਭ ਤੋਂ ਪਹਿਲਾ ਮੁੱਦਾ ਸੀਵਰੇਜ ਦਾ ਆ ਰਿਹਾ, ਉਹਦੇ ਨਾਲ ਲਾਈਟਾਂ, ਪੈਨਸ਼ਨ, ਆਟਾ ਦਾਲ ਸਕੀਮ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਤਿੰਨ ਸਾਲ ਪਹਿਲਾਂ ਕਾ- ਪਿਛਲੀ ਸਰਕਾਰ 'ਚ ਕੰਮ ਕੀਤੇ ਸੀ, ਪਰ ਇਹ ਤਿੰਨ ਸਾਲ ਦੇ ਵਿੱਚ ਇਸ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ। ਲੋਕਾਂ ਨੂੰ ਬਹੁਤ ਗੁੱਸਾ ਵਾ ਇਸ ਸਰਕਾਰ ਦੇ ਪ੍ਰਤੀ ਤੇ ਮੈਂ ਉਮੀਦ ਕਰਦਾ ਵਾਂ ਸਾਰਾ ਚੋਣ ਫਤਵਾ ਮੇਰੇ ਹੱਕ 'ਚ ਜਾਊਗਾ।
ਅਹ ਗਲੀਆਂ, ਨਾਲੀਆਂ, ਸੀਵਰੇਜ ਤੋਂ ਇਲਾਵਾ ਹੋਰ ਵੀ ਮੁੱਦੇ ਹੈਗੇ ਨੇ, ਜਿੱਦਾਂ ਸਿਹਤ ਸਿੱਖਿਆ ਦੇ ਨੇ, ਉਹਨਾਂ ਤੇ ਕਿਹੋ ਜਿਹਾ ਵਰਕ ਰਹੇਗਾ?
ਮੇਰੀ ਕੋਸ਼ਿਸ਼ ਹੋਊਗੀ ਕਿ ਸਿਹਤ ਸਿੱਖਿਆ ਵੱਲੋਂ ਅਤੇ ਜਿਹੜੇ ਵੀ ਨੌਜਵਾਨ ਆ ਨਸ਼ਿਆਂ ਪ੍ਰਤੀ ਜਾ ਰਹੇ, ਉਹਨਾਂ ਨੂੰ ਰੋਕਿਆ ਜਾਵੇ ਅਤੇ ਇਹਨਾਂ ਦੇ ਇਹ ਨੌਜਵਾਨਾਂ ਨੂੰ ਕੰਮ ਦੇ ਪ੍ਰਤੀ ਅਤੇ ਰੋਜ਼ਗਾਰ ਜਿਹੜੇ ਮਿਲਣ ਵਾਲੇ ਹੋਣ ਸਰਕਾਰ ਅੱਗੇ, ਅਤੇ ਇਹਨਾਂ ਨੌਜਵਾਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਨਸ਼ੇ ਤੋਂ ਦੂਰ ਹੋਣ ਅਤੇ ਰੋਜ਼ਗਾਰ ਵੱਲ ਧਿਆਨ ਦੇਣ।
ਵਾਰਡ ਦੇ ਵਿੱਚ ਜਿਹੜੇ ਗਲਤ ਅਨਸਰ ਨੇ, ਜਿੱਦਾਂ ਕੋਈ ਨਸ਼ਾ ਵੇਚਦਾ ਜਾਂ ਕੋਈ ਹੋਰ ਹੈ, ਉਹੋ ਜਿਹੇ ਅਨਸਰਾਂ ਤੇ ਕਿਹੋ ਜਿਹਾ ਜਿਹੜੀ ਆ ਤੁਹਾਡੀ ਪਕੜ ਰਹੇਗੀ?
ਮੈਂ ਇਹਨਾਂ ਦੇ ਪਰਿਵਾਰ ਨੂੰ ਮਿਲ ਕੇ ਸਭ ਤੋਂ ਪਹਿਲਾਂ ਕੋਸ਼ਿਸ਼ ਇਹੋ ਹੀ ਕਰੂੰਗਾ ਕਿ ਇਹ ਚੀਜ਼ਾਂ ਤੋਂ ਦੂਰ ਹੋਵੋ। ਨਸ਼ਾ ਕੋਈ ਕਿਸੇ ਵੀ ਤਰ੍ਹਾਂ ਦਾ ਵਾ ਮਾੜਾ ਵਾ, ਭਾਵੇਂ ਚਾਹੇ ਉਹ ਸ਼ਰਾਬ ਦਾ ਵਾ, ਚਾਹੇ ਦੂਜਾ ਵਾ, ਨਸ਼ਾ ਕੋਈ ਵੀ ਕਰਨਾ ਨਹੀਂ ਚਾਹੀਦਾ, ਤਾਂ ਕਿ ਨੌਜਵਾਨ ਦੂਜੇ ਨਸ਼ੇ ਪੱਤੇ ਤੋਂ ਹਟ ਕੇ ਰੋਜ਼ਗਾਰ ਵੱਲ ਜਾਣੇ ਚਾਹੀਦੇ ਨੇ।
ਸਰ, ਡੋਰ ਟੂ ਡੋਰ ਜਦੋਂ ਚੋਣ ਪ੍ਰਚਾਰ ਕਰਦੇ ਜੇ, ਦੂਸਰੀ ਪਾਰਟੀ ਦੇ ਉਮੀਦਵਾਰ ਵੀ ਤੁਹਾਨੂੰ ਮਿਲਦੇ ਹੋਣਗੇ, ਕਿਸ ਤਰ੍ਹਾਂ ਦੀ ਭਾਈਚਾਰਕ ਸਾਂਝ ਲੈ ਕੇ ਉਹਨਾਂ ਨਾਲ ਮੇਲ ਹੁੰਦਾ ਤੁਹਾਡਾ?
ਮੈਂ ਤੇ ਵਧੀਆ ਤਰੀਕੇ ਨਾਲ ਉਹਨਾਂ ਨੂੰ ਮਿਲਦਾ ਵਾਂ ਕਿ ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਐ, ਸੱਜਣਤਾ ਹੀ ਆਪਣੀ ਜਗ੍ਹਾ ਹੈ, ਰਾਜਨੀਤੀ ਆਪਣੀ ਜਗ੍ਹਾ ਹੈ। ਦੋ ਤਰੀਕ ਤੋਂ ਬਾਅਦ ਅਸੀਂ ਸੱਜਣ ਹੀ ਆ, ਸਾਰਿਆਂ ਨੂੰ ਮਿਲਣਾ ਵਾ, ਗਿਲਣਾ ਵਾ, ਪਰ ਕੁਛ ਕੁ ਉਮੀਦਵਾਰ ਹੁੰਦੇ ਦਿਲ ਦੇ ਵਿੱਚ ਗੱਲ ਰੱਖਦੇ ਆ, ਗਲਤ ਪਾਸੇ ਗੱਲ ਨੂੰ ਲੈ ਕੇ ਜਾਂਦੇ ਆ, ਜਾਂ ਜਿਹੜੇ ਸਪੋਰਟਰ ਹੁੰਦੇ ਆ ਉਹਨਾਂ ਨੂੰ ਮਤਲਬ ਉਹਨਾਂ ਨੂੰ ਰੋਕਦੇ ਆ, ਗੱਲਬਾਤ ਕਰਦੇ ਆ ਤੇ ਆਪਣੇ ਵੱਲ ਤੁਰਨ ਨੂੰ ਮਜਬੂਰ ਕਰਦੇ ਆ।
ਕੀ ਮੈਸੇਜ ਦੋਗੇ ਉਹਨਾਂ ਨੂੰ ਤੁਸੀਂ?
ਮੈਂ ਤੇ ਇਹੋ ਹੀ ਮੈਸੇਜ ਦੇਣਾ ਚਾਹੂੰਗਾ ਵਾਰਡ ਨਿਵਾਸੀਆਂ ਨੂੰ ਅਤੇ ਆਪਣੇ ਸੱਜਣਾ ਬੇਲੀਆਂ ਨੂੰ ਕਿ ਜਿਹੜਾ ਤੁਹਾਡੇ ਕੰਮ ਆਵੇ, ਚਾਹੇ ਮੈਂ ਵਾਂ ਚਾਹੇ ਦੂਸਰਾ ਵਾ, ਜਾਂ ਜਿਹੜੇ ਪੰਜ ਸੱਤ ਸਾਲ ਤੋਂ ਤੁਹਾਡੇ ਵਿੱਚ ਵਿਚਰਿਆ ਹੈ, ਉਹਨੂੰ ਵੋਟਾਂ ਪਾ ਕੇ ਕਾਮਯਾਬ ਕਰੋ।
ਅੱਜ ਢੋਲ ਦੇ ਨਗਾਰਿਆਂ ਦੇ ਨਾਲ ਤੁਸੀਂ ਵਾਰਡ ਦੇ ਵਿੱਚ ਵਰਕ ਕਰਦੇ ਪਏ ਜੋ, ਘੁੰਮਦੇ ਪਏ ਜੋ, ਵੋਟਰਾਂ ਨੂੰ ਸੁਚੇਤ ਕਰਦੇ ਪਏ ਜੋ ਜਾਂ ਫਿਰ ਉਹਨਾਂ ਉਮੀਦਵਾਰਾਂ ਨੂੰ ਅ, ਜਿਹੜਾ ਹੈ ਸੁ- ਅ, ਸੁਚੇਤ ਕਰਨਾ ਚਾਹੁੰਦੇ ਜੋ?
ਨਹੀਂ, ਮੈਂ ਵੋਟਰਾਂ ਨੂੰ ਦੱਸਣਾ ਚਾਹੁੰਦਾ ਇਹ ਜਿੱਤ ਨੂੰ ਹਾਲੇ ਦੋ ਦਿਨ ਪਏ ਆਪਣੇ, ਆਪਾਂ ਇਹ ਚੀਜ਼ ਭੁੱਲਣੀ ਨਹੀਂ ਆ। ਦੋ ਦਿਨ ਤੱਕ ਇਲੈਕਸ਼ਨ ਹੋ ਜਾਣੀ ਆ, ਪਰ ਆਪਣਾ ਸਾਰਾ ਜ਼ੋਰ ਇਸ ਵੋਟ ਤੇ ਲਾਉਣਾ ਚਾਹੀਦਾ ਹੈ ਕਿ ਸਾਰੇ ਘਰਾਂ 'ਚ ਵੋਟਾਂ ਕੱਢੀਆਂ ਜਾਣ, ਤਾਂ ਕਿ ਵੱਧ ਤੋਂ ਵੱਧ ਲੀਡ ਸ਼ਹਿਰ 'ਚ ਆਵੇ ਅਤੇ ਆਪਣੇ ਵਾਰਡ ਦਾ ਨਾਮ ਆਵੇ ਅੱਗੇ।
ਅ, ਜਿੱਤਣ ਤੋਂ ਬਾਅਦ ਉਹ ਕਿਹੜਾ ਜਿਹੜਾ ਮੁੱਖ ਜਿਹੜੇ ਕੰਮ ਨੇ ਜਿਹੜੇ ਕਰਨਾ ਚਾਹੋਗੇ ਤੁਸੀਂ?
ਮੈਂ ਸਭ ਤੋਂ ਪਹਿਲਾਂ ਸੀਵਰੇਜ, ਕਣਕ ਅਤੇ ਪੈਨਸ਼ਨ ਦਾ ਕੰਮ ਨੂੰ ਪਹਿਲ ਦਊਂਗਾ ਜੀ।
ਸਰ, ਇੱਕ ਦੇਖਿਆ ਗਿਆ ਵਾ ਕਿ ਦੂਸਰੇ ਉਮੀਦਵਾਰਾਂ ਤੇ ਅਕਸਰ ਹੀ ਆਰੋਪ ਲੱਗ ਰਹੇ ਨੇ ਕਿ ਬੋਰਡ ਪਾੜੇ ਜਾ ਰਹੇ ਨੇ ਇਲੈਕਸ਼ਨਾਂ ਦੇ ਵਿੱਚ, ਐਸੇ ਉਮੀਦਵਾਰਾਂ ਨੂੰ ਕੀ ਅਪੀਲ ਕਰੋਗੇ ਆਪਣੇ ਵੱਲੋਂ?
ਪਤਾ ਕੀ ਗੱਲ ਆ, ਬੋਰਡ ਲੱਗਦੇ ਆ, ਲਾਉਂਦੇ ਆ, ਲਾਤੇ ਰਹਿੰਦੇ ਆ, ਪਰ ਦਿਲ 'ਚੋਂ ਕਿਸੇ ਨੂੰ ਕੱਢਣਾ ਬੜਾ ਔਖਾ ਹੁੰਦਾ ਹੈ। ਇਸ ਵੇਲੇ ਆ ਮੈਂ ਨੌਜਵਾਨਾਂ ਦੇ ਨਾਲ ਆ ਤੇ ਨੌਜਵਾਨ ਮੇਰੇ ਨਾਲ ਆ। ਵੋਟ ਪਾ- ਪਾੜ ਕੇ ਤੁਸੀਂ ਵੋਟ ਕਹੋਗੇ ਪੈ ਜੂਗੀ, ਉਹ ਨਹੀਂ ਹੋਊਗੀ। ਤੁਹਾਡੇ ਸਾਹਮਣੇ ਆ ਬੋਰਡ, ਆ ਵੇਖੋ ਲੱਥਾ ਪਿਆ ਤੁਹਾਡੇ ਪਿਛਲੇ ਬਿਲਕੁਲ। ਪਰ ਮੈਂ ਇਹ ਚੀਜ਼ ਨੂੰ ਧਿਆਨ 'ਚ ਨਹੀਂ ਲਿਆਉਂਦਾ ਪਿਆ, ਕਿਉਂਕਿ ਇਸ ਵੇਲੇ ਮੇਰਾ ਮੁੱਖ ਮੁੱਦਾ ਹੋਣਾ ਇਲੈਕਸ਼ਨ ਜਿੱਤਣੀ ਅਤੇ ਆਪਣੇ ਵਾਰਡ ਨਿਵਾਸੀਆਂ ਨਾਲ ਖੜੇ ਹੋਣਾ।
ਨੌਜਵਾਨਾਂ ਤੇ ਬਜ਼ੁਰਗਾਂ ਵੱਲੋਂ ਕਿਹੋ ਜਿਹਾ ਪਿਆਰ ਮਿਲਦਾ ਪਿਆ ਹੈ?
ਨੌਜਵਾਨਾਂ ਵੱਲੋਂ ਅਤੇ ਬਜ਼ੁਰਗਾਂ ਵੱਲੋਂ ਬਹੁਤ ਵਧੀਆ ਮੈਨੂੰ ਸਾਥ ਮਿਲਦਾ ਪਿਆ ਹੈ ਤੇ ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਇਹਨਾਂ ਦੇ ਹਿੱਤ ਦੇ ਵਿੱਚ ਤੇ ਇਹਨਾਂ ਦੇ ਨਾਲ ਤੁਰਾਂ ਅਤੇ ਇਹਨਾਂ ਦੇ ਕੰਮ ਕਰਾਂ ਜਿਹੜੇ ਹੋ ਸਕਣ।